ਆਪਣੇ ਲੇਬਰ ਦੇ ਬੰਦਿਆਂ ਤੋਂ ਜੀਰੀ ਲਵਾਉਂਦੇ ਆ ਤਾਂ ਇੱਕ ਕਿੱਲੇ ਦਾ ਬੜੇ ਆਰਾਮ ਨਾਲ 4 ਤੋਂ ਲੈ ਕੇ 5 ਏਕੜ, 4 ਤੋਂ 5000 ਜਾਂ 5 ਤੋਂ 6000 ਰੁਪਇਆ ਨਾਰਮਲ ਵਸੂਲ ਪਾਇਆ ਜਾਂਦਾ।
ਪੈਂਦਾ ਜੀ।
ਜਿਵੇਂ ਲਾਕਡਾਊਨ ਦੇ ਵਿੱਚ ਵੀ ਹੋਇਆ, ਲੋਕਾਂ ਨੂੰ 7-7 ਹਜ਼ਾਰ ਰੁਪਇਆ ਵੀ ਕਿੱਲੇ ਦਾ ਦੇਣਾ ਇੱਕ ਬੰਦਾ ਤੁਹਾਡਾ ਡਰਾਈਵਰ ਚੱਲਦਾ ਜੋ ਬਦਲਵਾਂ ਚੱਲ ਸਕਦਾ ਹੈ।
ਦੇਣਾ ਪਿਆ ਜੀ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਇੱਕ ਬੰਦਾ ਤੁਹਾਡਾ ਟਰਾਲੀ ਲੈ ਕੇ ਆਉਣ ਵਾਲਾ ਹੋ ਜਾਂਦਾ ਤੇ ਦੋ ਬੰਦੇ ਪਨੀਰੀ ਦੀ ਕਟਿੰਗ ਕਰਨ ਵਾਲੇ ਹੁੰਦੇ।
ਕਟਿੰਗ ਕਰਨਾ, ਠੀਕ ਹੈ।
ਇਹ ਤਕਰੀਬਨ ਜ਼ਿਆਦਾਤਰ ਇਹਦੀ ਪੌਦ ਬੈੱਡਾਂ ਤੇ ਬੀਜੀ ਜਾਂਦੀ ਹੈ। ਜਿਸ ਬੰਦੇ ਨੂੰ ਇਹਦੀ ਜਾਂਚ ਆ ਗਈ ਹੈ, ਉਹ ਬੰਦਾ ਆਪਣੇ ਕੰਮ ਤੋਂ ਪੂਰਾ ਸੰਤੁਸ਼ਟ ਹੈ। ਦੂਸਰੇ ਨੰਬਰ ਤੇ ਹੁਣ ਆਪਣੀ ਜਿਹੜੀ ਲੇਬਰ ਜੀਰੀ ਲਾਉਂਦੀ ਹੈ, ਉਹ ਵਿੱਚੋਂ ਛਿੱਦਾ ਲਾ ਜਾਂਦੀ ਹੈ, ਛੱਡ ਦਿੰਦੀ ਹੈ। ਆਪਾਂ ਨੂੰ ਉਦੋਂ ਪਤਾ ਲੱਗਦਾ ਜਦੋਂ ਆਪਾਂ ਰੇਹ ਪਾਉਣ ਜਾਂਦੇ ਹਾਂ।
ਸਹੀ ਗੱਲ ਹੈ।
ਕਈ ਵਾਰ ਹੁਣ ਰੇਹ ਵੀ ਆਪਣੇ ਦਿਹਾੜੀਦਾਰ ਪਾ ਜਾਂਦੇ ਨੇ।
ਹਾਂਜੀ।
ਆਪਾਂ ਨੂੰ ਉਹ ਵੀ ਛੇਤੀ ਪਤਾ ਨਹੀਂ ਲੱਗਦਾ, ਬਾਅਦ ਦੇ ਵਿੱਚ ਹੀ ਪਤਾ ਲੱਗਦਾ ਹੈ। ਇਸ machine ਨੇ ਜਿਹੜੇ ਬੂਟੇ ਲਾਉਣੇ ਆ, ਹਾਂਜੀ, ਉਹ ਬੂਟੇ ਵੀ ਦੋ ਦੋ ਤਾਂ ਮਿਨੀਮਮ ਲਾਉਣੇ ਹੀ ਲਾਉਣੇ ਨੇ।
ਠੀਕ ਹੈ ਜੀ।
ਉਹਦੇ 'ਚ ਉਹ ਦੋ ਦੋ ਬੂਟੇ ਲੱਗਣ ਕਰਕੇ ਅਗਰ ਕਿਤੇ ਕੋਈ ਇੱਕ ਅੱਧਾ ਬੂਟਾ ਨਾ, ਚਲੋ ਵੈਸੇ ਹੁੰਦਾ ਨਹੀਂ, ਅਗਰ ਕੋਈ ਦਿੱਕਤ ਆ ਵੀ ਗਈ, ਹਾਂਜੀ, ਤਾਂ ਦੂਸਰਾ ਬੂਟਾ ਨਾਲ ਗਰੋਥ ਕਰ ਜਾਂਦਾ ਹੈ, ਉਹਦੇ ਨਾਲ ਇਹਦੇ ਝਾੜ ਦਾ ਵੀ। ਪਰ ਅਗਰ ਇਹਦੇ ਜਿਹੜਾ ਡੱਕੇ ਤੋੜਨ ਦੀ ਵਜ੍ਹਾ ਬਣਦਾ, ਡੱਕੇ ਤੋੜਨ ਦੀ ਵਜ੍ਹਾ ਬਣਦੀ ਹੈ ਸਾਡੀ ਥੋੜ੍ਹੀ ਜਿਹੀ ਮਤਲਬ ਅਣਗਹਿਲੀ।
ਠੀਕ ਹੈ ਜੀ।
ਅਗਰ ਆਪਾਂ ਸ਼ਾਮ ਨੂੰ machine ਨਾਲ ਕੰਮ ਕੀਤਾ ਤਾਂ ਸ਼ਾਮ ਨੂੰ ਇਹਦੇ ਤੇ ਪਾਣੀ ਮਾਰ ਕੇ ਇਹਨੂੰ ਖੜਾਉਣਾ ਚਾਹੀਦਾ ਹੈ।
ਠੀਕ ਹੈ, ਠੀਕ ਹੈ ਜੀ।
ਅਗਰ ਤੁਸੀਂ ਇਹਨੂੰ ਗਾਰੇ ਚੋਂ ਨਿਕਲੀ ਹੋਈ ਉਦਾਂ ਦੀ ਉਦਾਂ ਖੜਾ ਦੋਗੇ, ਇਹ ਦੇਖੋ, ਇਹ ਆਪਣੇ ਸ਼ੂਟਰ ਨੇ ਜੀ।
ਠੀਕ ਹੈ ਜੀ।
ਠੀਕ ਹੈ। ਅਗਰ ਇਹਨਾਂ ਦੇ ਨਾਲ ਇੱਥੇ ਗਾਰਾ ਫਸਿਆ ਰਹੇਗਾ, ਹਾਂਜੀ, ਤਾਂ ਇਹ ਫਿੰਗਰ ਪ੍ਰੋਪਰ ਉਹਨੂੰ ਸ਼ੂਟ ਨਹੀਂ ਕਰ ਪਾਊਗੀ।
ਹਾਂਜੀ।
ਲੋਕਾਂ ਨੂੰ ਇਹਦੇ ਬਾਰੇ ਪਤਾ ਲੱਗ ਈ ਗਿਆ।
ਪਤਾ ਲੱਗ
ਝਾੜ ਦਾ ਵੀ ਫਰਕ ਪੈ ਰਿਹਾ, ਲੇਬਰ ਤੋਂ ਵੀ ਛੁਟਕਾਰਾ ਹੋ ਰਿਹਾ ਹੈ। ਸਰ, ਇਹ ਕਿੱਲੇ ਦੇ ਵਿੱਚ ਤਕਰੀਬਨ 1.5 ਤੋਂ 2 ਲੀਟਰ ਤੇਲ ਖਾਂਦੀ ਹੈ ਜੀ।
ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੀ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਯਾਨਮਾਰ ਦੀਆਂ ਜਿਹੜੇ ਝੋਨਾ ਲਾਉਣ ਮਸ਼ੀਨਾਂ ਨੇ, ਇਹ ਦਿਖਾਉਣੀਆਂ ਨੇ, ਤੁਸੀਂ ਦੇਖ ਸਕਦੇ ਹੋ। ਆਪਣਾ ਬਾਈ ਜੀ ਨੇ, ਬਾਈ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ। ਬਾਈ ਜੀ, ਆਪਾਂ ਨੂੰ ਸਾਰੀ ਜਾਣਕਾਰੀ ਦੇਣਗੇ machine ਬਾਰੇ ਵੀ ਕੀ ਇਹ 'ਚ ਫੀਚਰ ਨੇ, ਕਿਵੇਂ ਕੰਮ ਕਰਦੀ ਹੈ ਤੇ ਕਿੰਨੇ ਟਾਈਮ ਝੋਨਾ ਲਾਉਂਦੀ ਹੈ ਔਰ ਕੀ ਪ੍ਰੋਸੀਜਰ ਇਹਦਾ ਲਾਉਣ ਦਾ। ਬਾਈ, ਸਭ ਤੋਂ ਬੜਾ ਆਪਣੀ ਫਰਮ ਦਾ ਨਾਮ ਅਤੇ ਐਡਰੈਸ ਦੱਸ ਦਿਓ ਜੀ ਆਪਣੇ ਚੈਨਲ ਤੇ।
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ BS automobile Patiala ਤੋਂ ਗੱਲ ਕਰ ਰਹੇ ਹਾਂ ਜੀ। ਇਹ ਆਪਣੀ ਏਜੰਸੀ ਬਾਰਨ ਹੈ ਪਟਿਆਲਾ ਤੋਂ ਸਰਹਿੰਦ ਰੋਡ ਤੇ। ਆਪਣੇ ਕੋਲੇ ਨਿਊ ਹਾਲੈਂਡ ਦੇ ਬੇਲਰ, ਕ੍ਰੌਪ ਸੋਲੂਸ਼ਨ ਦਾ ਪਾਰਟ ਪਲੱਸ ਯਾਨਮਾਰ ਦੀਆਂ ਜੀਰੀ ਲਾਉਣ ਵਾਲੀਆਂ ਮਸ਼ੀਨਾਂ ਦੀ ਏਜੰਸੀ ਹੈ। ਹੁਣ ਦੇ ਟਾਈਮ 'ਚ ਅਗਰ ਆਪਾਂ ਦੇਖੀਏ ਤਾਂ ਹਰ ਇਨਸਾਨ ਇਸ ਟਾਈਮ ਲੇਬਰ ਤੋਂ ਦੁਖੀ ਹੈ। ਜੋ ਕੰਮ ਲੇਬਰ ਦੇ ਨਾਲ ਡਿਪੈਂਡ ਹੋਇਆ ਹੋਇਆ ਹੈ, ਉਹ ਆਪਾਂ ਨੂੰ ਕਿਤੇ ਨਾ ਕਿਤੇ ਪਰੇਸ਼ਾਨੀ ਦੇ ਰਿਹਾ।
ਪਰੇਸ਼ਾਨੀ ਕਰਦੇ ਜੀ, ਸਹੀ ਗੱਲ ਹੈ ਜੀ।
ਉਸੇ ਚੀਜ਼ ਕਰਕੇ ਆਪਾਂ ਲੋਕ ਪਿੱਛੇ ਵੱਲ ਨੂੰ ਜਾ ਰਹੇ ਹਾਂ। ਕਾਫੀ ਕੰਮ ਐਸੇ ਨੇ ਜਿਨ੍ਹਾਂ ਨੂੰ ਲੋਕ ਕਰਨਾ ਚਾਹੁੰਦੇ ਨੇ ਪਰ ਕਰ ਨਹੀਂ ਪਾਉਂਦੇ।
ਹਾਂਜੀ ਹਾਂਜੀ।
ਇਸੇ ਕਰਕੇ ਮੇਨ ਜੋ ਇਸ ਟਾਈਮ ਮਾਰਕੀਟ ਦੇ ਵਿੱਚ ਕੰਪਨੀ ਚੱਲ ਰਹੀ ਹੈ ਯਾਨਮਾਰ, ਇਹ ਇੱਕ ਜਾਪਾਨੀ ਤਕਨੀਕ ਦੀ ਕੰਪਨੀ ਹੈ।
ਠੀਕ ਹੈ ਜੀ।
ਜਾਪਾਨੀ ਕੰਪਨੀ ਹੈ। ਇਸ machine ਨੂੰ ਮਾਰਕੀਟ ਵਿੱਚ ਆਇਆਂ ਨੂੰ ਤਕਰੀਬਨ 8 ਤੋਂ 10 ਸਾਲ ਹੋ ਗਏ ਨੇ।
ਠੀਕ ਹੈ ਜੀ।
ਇਹਨਾਂ ਦੇ ਨਾਲ ਸਭ ਤੋਂ ਬੜਾ ਬੈਨੀਫਿਟ ਕੀ ਹੈ ਤੁਹਾਡਾ? ਸਭ ਤੋਂ ਮੇਨ ਪੁਆਇੰਟ ਹੈ ਵੀ ਲੇਬਰ ਤੋਂ ਛੁਟਕਾਰਾ ਹੋ ਜਾਏਗਾ।
ਅੱਛਾ ਜੀ।
ਲੇਬਰ ਤੋਂ ਛੁਟਕਾਰਾ ਹੋਣ ਦਾ ਮਤਲਬ ਹੈ ਤੁਹਾਡਾ ਖਰਚਾ ਘਟਣਾ, ਤੁਹਾਡੀ ਸਿਰਦਰਦੀ ਘਟਣੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਅਗਰ ਇਸ ਆਪਾਂ ਆਪਣੇ ਲੇਬਰ ਦੇ ਬੰਦਿਆਂ ਤੋਂ ਜੀਰੀ ਲਵਾਉਂਦੇ ਆ ਤਾਂ ਇੱਕ ਕਿੱਲੇ ਦਾ ਬੜੇ ਆਰਾਮ ਨਾਲ 4 ਤੋਂ ਲੈ ਕੇ 5 ਏਕੜ, 4 ਤੋਂ 5000 ਜਾਂ 5 ਤੋਂ 6000 ਰੁਪਇਆ ਨਾਰਮਲ ਵਸੂਲ ਪਾਇਆ ਜਾਂਦਾ।
ਹਾਂ, ਪੈਂਦਾ ਜੀ, ਸਹੀ ਗੱਲ।
ਜਿਵੇਂ ਲੋਕਡਾਊਨ ਦੇ ਵਿੱਚ ਵੀ ਹੋਇਆ, ਲੋਕਾਂ ਨੂੰ 7-7 ਹਜ਼ਾਰ ਰੁਪਇਆ ਵੀ ਕਿੱਲੇ ਦਾ ਦੇਣਾ ਪਿਆ।
ਦੇਣਾ ਪਿਆ ਜੀ, ਸਹੀ ਗੱਲ ਹੈ ਜੀ।
ਹੁਣ ਰਹੀ ਇਹ machine ਦੀ ਗੱਲ, ਅਗਰ ਇਹ machine ਨਾਲ ਆਪਾਂ ਝੋਨਾ ਲਗਾਉਂਦੇ ਆ ਤਾਂ ਮੇਨ ਜੋ ਗੱਲ ਹੈ ਕਿ ਇਹਦੇ 'ਚ ਪ੍ਰਤੀ ਕਿੱਲਾ 700 ਤੋਂ 800 ਰੁਪਏ ਖਰਚਾ ਆਉਂਦਾ ਸਾਰਾ।
ਠੀਕ ਹੈ ਜੀ।
ਪ੍ਰਤੀ ਏਕੜ ਦੇ ਹਿਸਾਬ ਨਾਲ। ਉਹ ਇੱਕ ਪਾਸੇ 5000 ਰੁਪਏ ਪਰ ਕਿੱਲਾ ਦਿੰਦੇ ਆ, ਇੱਕ ਪਾਸੇ 700 800 ਰੁਪਏ ਪਰ ਏਕੜ ਦਾ ਖਰਚਾ ਹੈ।
ਹਾਂਜੀ, ਸਹੀ ਗੱਲ ਹੈ ਜੀ। ਠੀਕ ਹੈ, ਠੀਕ ਹੈ ਜੀ। ਇਹ ਮੰਨ ਕੇ ਚੱਲੋ ਜੀ, ਇਹਨੂੰ ਬੰਦਾ ਚਲਾਉਣ ਵਾਸਤੇ ਕਿੰਨੇ ਬੰਦੇ ਚਾਹੀਦੇ ਨੇ ਇਹਨੂੰ ਜਿਹੜਾ ਕੰਮ ਕਰਦੇ ਨੇ ਇਹਦੇ ਪਰ?
ਸਰ, ਇਸ machine ਨਾਲ ਝੋਨਾ ਲਾਉਣ ਵਾਸਤੇ ਤੁਹਾਨੂੰ ਕੋਈ ਜ਼ਿਆਦਾ ਬਹੁਤੀ ਮੈਨ ਪਾਵਰ ਦੀ ਲੋੜ ਨਹੀਂ ਪੈਂਦੀ।
ਠੀਕ ਹੈ ਜੀ।
ਇਹਨੂੰ ਮਾਲਕ ਖੁਦ ਵੀ ਚਲਾ ਸਕਦੇ ਨੇ। ਅਗਰ ਤੁਸੀਂ ਆਪਣੇ ਬੰਦੇ ਵੀ ਰੱਖੇ ਹੋਏ ਨੇ ਤਾਂ ਵੀ ਤਕਰੀਬਨ ਤੁਹਾਡਾ ਤਿੰਨ ਤੋਂ ਚਾਰ ਬੰਦਿਆਂ ਦੇ ਨਾਲ ਬੜੇ ਆਰਾਮ ਨਾਲ ਗੁਜ਼ਾਰਾ ਹੋ ਜਾਂਦਾ ਹੈ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਜਿਹਦੇ 'ਚ ਕੀ ਹੈ, ਇੱਕ ਬੰਦਾ ਤੁਹਾਡਾ ਡਰਾਈਵਰ ਚੱਲਦਾ ਜੋ ਬਦਲਵਾਂ ਚੱਲ ਸਕਦਾ ਹੈ, ਇੱਕ ਬੰਦਾ ਤੁਹਾਡਾ ਟਰਾਲੀ ਲੈ ਕੇ ਆਉਣ ਵਾਲਾ ਹੋ ਜਾਂਦਾ ਤੇ ਦੋ ਬੰਦੇ ਪਨੀਰੀ ਦੀ ਕਟਿੰਗ ਕਰਨ ਵਾਲੇ ਹੁੰਦੇ ਨੇ।
ਹਾਂਜੀ ਹਾਂਜੀ। ਖੜੀ ਕਰਨਾ।
ਜੀ।
ਇੱਕ ਤਾਂ ਐਵੇਂ ਦੱਸੋ ਜੀ, ਜਿਵੇਂ ਹੁਣ ਆਪਣੇ ਕਾਫੀ ਟਾਈਮ ਹੋ ਗਿਆ machine ਨੂੰ ਆਪਣੇ ਝੋਨਾ ਲਾਉਣ ਨੂੰ ਪੰਜਾਬ ਦੇ ਚ ਆਈ ਨੂੰ, ਜਿਵੇਂ ਬੜਾ ਕਿਸਾਨਾਂ ਦਾ ਜਿਹੜਾ ਰੁਝਾਨ ਆ ਉਹ ਇਹਦੇ ਵੱਲ ਆਇਆ ਨਹੀਂ ਹੈਗਾ, ਵੀ ਇਹਦੇ ਬੜੇ ਪਿੱਛੇ ਕੀ ਕਾਰਨ ਆ ਵੀ ਕਿਸਾਨ ਇਹਦੇ ਵੱਲ ਨੂੰ ਕਿਉਂ ਨਹੀਂ ਆ ਰਹੇ?
ਹਾਂਜੀ। ਹਾਂਜੀ। ਹਾਂਜੀ ਹਾਂਜੀ। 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 ਸਰ, ਇਹਦਾ ਰੀਜ਼ਨ ਸਿਰਫ ਮੇਨ ਇੱਕ ਹੈ ਵੀ ਸਾਨੂੰ ਥੋੜ੍ਹੀ ਜਿਹੀ ਅਜੇ ਜਾਗਰੂਕਤਾ ਦੀ ਘਾਟ ਹੈ।
ਹਾਂਜੀ, ਸਹੀ ਗੱਲ ਹੈ ਜੀ।
ਸਾਡੇ ਲੋਕ ਜੋ ਕੰਮ ਆਸਾਨੀ ਨਾਲ ਹੋ ਜਾਂਦਾ ਸੀ ਉਸ ਪਾਸੇ ਜ਼ਿਆਦਾ ਹੋ ਜਾਂਦੇ ਆ। ਹੁਣ ਨਾਰਮਲ ਆਪਾਂ ਪੌਦ ਬੀਜਣੀ ਹੈ, ਕਿਆਰੇ 'ਚ ਪਾਣੀ ਛੱਡਿਆ, ਵਾਹਿਆ, ਸੁਹਾਗਾ ਮਾਰਿਆ, ਛਿੱਟਾ ਮਾਰਿਆ, ਉਸ ਤੋਂ ਬਾਅਦ ਹੋ ਜਾਂਦਾ, ਆਪਾਂ ਇੰਨਾ ਵਿਹਲੇ ਹੋ ਜਾਂਦੇ ਆ।
ਠੀਕ ਹੈ ਜੀ। ਹਾਂਜੀ, ਬਹੁਤ ਬੀਜੀ ਗਈ। ਹਾਂਜੀ ਹਾਂਜੀ।
ਇਹਦੀ ਪੌਦ ਹੈ ਜਿਹੜੀ ਉਹ ਬੈੱਡ ਬਣਾ ਕੇ ਉਹਦੇ ਤੇ ਆਪਾਂ ਨੂੰ ਬੀਜਣੀ ਪੈਂਦੀ ਹੈ, ਜਾਂ ਬੈੱਡ ਹੋ ਜਾਂਦੇ ਨੇ ਜਾਂ ਫਰਮੇ ਆਉਂਦੇ ਨੇ ਜਾਂ ਅੱਜ ਕੱਲ੍ਹ ਟਰੇਆਂ ਵੀ ਆਉਂਦੀਆਂ ਨੇ।
ਠੀਕ ਹੈ ਜੀ। ਫਟਰੇ ਐਵੇਂ ਆਉਂਦੇ ਨੇ, ਸਹੀ ਗੱਲ।
ਅੱਗੇ ਮੈਨੂਅਲ ਸੀਡਰ ਹੁੰਦੇ ਸੀਗੇ ਜਿਨ੍ਹਾਂ ਨਾਲ ਪੌਦ ਬੀਜਣੀ ਪੈਂਦੀ ਹੁੰਦੀ ਸੀਗੀ। ਪਹਿਲਾਂ ਮਿੱਟੀ ਦਾ ਲੈਵਲ ਪੋਲੀਥੀਨ ਪਾ ਕੇ, ਅਗਰ ਤੁਹਾਡੇ ਕੋਲ ਟਰੇਆਂ ਨੇ ਫਿਰ ਪੋਲੀਥੀਨ ਦੀ ਜ਼ਰੂਰਤ ਨਹੀਂ ਪੈਂਦੀ।
ਠੀਕ ਹੈ ਜੀ। ਠੀਕ ਹੈ ਜੀ।
ਮਿੱਟੀ ਪਾ ਕੇ, ਉਸ ਤੋਂ ਬਾਅਦ ਬੀਜ ਪਾ ਕੇ, ਉੱਪਰ ਫਿਰ ਮਿੱਟੀ ਪਾ ਕੇ, ਉਸ ਤੋਂ ਬਾਅਦ ਫਿਰ ਇਹਦੇ ਪਾਣੀ ਲਾਉਣ ਦਾ ਤਰੀਕਾ ਸੀਗਾ। ਇਹ ਤਕਰੀਬਨ ਜ਼ਿਆਦਾਤਰ ਇਹਦੀ ਪੌਦ ਬੈੱਡਾਂ ਤੇ ਬੀਜੀ ਜਾਂਦੀ ਹੈ।
ਠੀਕ ਹੈ ਜੀ।
ਜਿਸ ਬੰਦੇ ਨੂੰ ਇਹਦੀ ਜਾਂਚ ਆ ਗਈ ਹੈ ਉਹ ਬੰਦਾ ਆਪਣੇ ਕੰਮ ਤੋਂ ਪੂਰਾ ਸੰਤੁਸ਼ਟ ਹੈ।
ਆਹ ਮੇਨ ਤਾਂ ਗੱਲ ਇਹ ਹੁੰਦੇ ਵੀ ਜੇ ਬੰਦਾ ਕੰਮ ਕਰਦਾ ਏ ਤਾਂ ਦੇਖੋ ਬੰਦਾ ਉਹੋ ਜਿਹੇ ਹਿਸਾਬ ਨਾਲ ਰੁੱਝ ਜਾਂਦਾ ਉਸੇ ਕੰਮ ਦੇ ਵਿੱਚ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਕਿਉਂ ਆਪਾਂ ਨੂੰ ਥੋੜ੍ਹੀ ਜਿਹੀ ਆਰਾਮਦਾਰੀ ਵੀ ਪੈ ਗਈ ਹੈ ਵੀ ਚਲੋ ਲੇਬਰ ਨੇ ਆਉਣਾ, ਭਈਆਂ ਨੇ ਆਉਣਾ, ਪੌਦ ਬੀਜਤੀ ਆ, ਉਹਨਾਂ ਨੇ ਪੱਟਣੀ ਆ, ਉਹਨਾਂ ਨੇ ਲਾ ਦੇਣੀ।
ਪੈ ਗਈ, ਸਹੀ ਗੱਲ ਹੈ ਜੀ। ਠੀਕ ਹੈ ਜੀ।
ਪਰ ਉਹਦੇ ਨਾਲ ਆਪਣੀ ਜਿਹੜੀ ਕਾਸਟ ਹੈ ਉਹ ਜ਼ਿਆਦਾ ਆ ਰਹੀ ਹੈ।
ਹਾਂਜੀ ਹਾਂਜੀ। ਇਹ ਮੰਨ ਕੇ ਚੱਲੋ ਜਿਵੇਂ ਬਹੁਤ ਪਰੇ ਬੀਜਤੀ ਇਹਦੇ ਆਪਣੇ ਬੈੱਡਾਂ ਪਰ, ਉਹਦਾ ਜੇ ਆਪਾਂ ਇਹਨੂੰ ਚੱਕ ਕੇ machine ਤੱਕ ਲੈ ਕੇ ਆਉਂਦੇ ਆ ਤਾਂ ਵਿੱਚ ਇਹਦੇ ਜਿਹੜਾ ਵੀ ਜਿਵੇਂ ਬਹੁਤ ਟੁੱਟ ਜਾਂਦੀ ਹੈ ਜਾਂ ਕੋਈ ਖਰਾਬ ਹੋਣ ਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਹਾਂਜੀ। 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 ਨਹੀਂ ਸਰ, ਉਹਦਾ ਕਾਰਨ ਕੀ ਹੈ, ਜਿਹੜੀ ਪੌਦ ਹੈ ਇਹਦੀ ਤਕਰੀਬਨ 20 ਤੋਂ 25 ਦਿਨ ਦੀ ਪੌਦ ਲੱਗ ਜਾਂਦੀ ਹੈ।
ਠੀਕ ਹੈ ਜੀ।
ਉਹ ਪੌਦ ਛੇਤੀ ਟੁੱਟਦੀ ਨਹੀਂ ਹੁੰਦੀ ਜੀ ਕਿਸੇ ਵੀ ਹਿਸਾਬ ਦੇ ਨਾਲ।
ਆਹੋ ਆਹੋ, ਥੋੜ੍ਹਾ ਜਿਹਾ ਡੱਕਾ ਥੋੜ੍ਹੀ ਲੈਂਥ ਘੱਟ ਹੁੰਦੀ ਹੈ ਜੀ।
ਉਹ ਇੱਕ ਬੱਚਾ ਬੂਟਾ ਹੈ, ਲੈਂਥ ਘੱਟ ਹੁੰਦੀ ਹੈ। ਦੂਸਰੇ ਨੰਬਰ ਤੇ ਹੁਣ ਆਪਣੀ ਜਿਹੜੀ ਲੇਬਰ ਜੀਰੀ ਲਾਉਂਦੀ ਹੈ ਉਹ ਵਿੱਚੋਂ ਛਿੱਦਾ ਲਾ ਜਾਂਦੀ ਹੈ, ਛੱਡ ਦਿੰਦੀ ਹੈ। ਆਪਾਂ ਨੂੰ ਉਦੋਂ ਪਤਾ ਲੱਗਦਾ ਜਦੋਂ ਆਪਾਂ ਰੇਹ ਪਾਉਣ ਜਾਂਦੇ ਹਾਂ।
ਸਹੀ ਗੱਲ ਹੈ।
ਜਾਂ ਕਈ ਵਾਰ ਹੁਣ ਰੇਹ ਵੀ ਆਪਣੇ ਦਿਹਾੜੀਦਾਰ ਪਾ ਜਾਂਦੇ ਨੇ, ਆਪਾਂ ਨੂੰ ਉਹ ਵੀ ਛੇਤੀ ਪਤਾ ਨਹੀਂ ਲੱਗਦਾ, ਬਾਅਦ ਦੇ ਵਿੱਚ ਹੀ ਪਤਾ ਲੱਗਦਾ ਹੈ।
ਹਾਂਜੀ।
ਇਸ machine ਨੇ ਜਿਹੜੇ ਬੂਟੇ ਲਾਉਣੇ ਆ, ਉਹ ਬੂਟੇ ਵੀ ਦੋ ਦੋ ਤਾਂ ਮਿਨੀਮਮ ਲਾਉਣੇ ਹੀ ਲਾਉਣੇ ਨੇ।
ਹਾਂਜੀ। ਠੀਕ ਹੈ ਜੀ।
ਉਹਦੇ 'ਚ ਉਹ ਦੋ ਦੋ ਬੂਟੇ ਲੱਗਣ ਕਰਕੇ ਅਗਰ ਕਿਤੇ ਕੋਈ ਇੱਕ ਅੱਧਾ ਬੂਟਾ ਨਾ, ਚਲੋ ਵੈਸੇ ਹੁੰਦਾ ਨਹੀਂ, ਅਗਰ ਕੋਈ ਦਿੱਕਤ ਆ ਵੀ ਗਈ ਤਾਂ ਦੂਸਰਾ ਬੂਟਾ ਨਾਲ ਗਰੋਥ ਕਰ ਜਾਂਦਾ ਹੈ, ਉਹਦੇ ਨਾਲ ਇਹਦੇ ਝਾੜ ਦਾ ਵੀ ਫਰਕ ਹੈ।
ਤੇ ਜਿਵੇਂ ਵੀਰੇ ਬੰਦਾ ਲਾਉਂਦਾ ਏ, ਤੇ ਕਿੰਨੇ ਇੰਚ ਤੇ ਮਤਲਬ ਵੀ ਡੱਕਾ ਲਾਉਂਦੀ ਹੈ ਜੀ?
ਹਾਂਜੀ, ਸਰ, ਜਿਹੜਾ ਇਹਦਾ ਇੰਚ ਦਾ ਹਿਸਾਬ ਹੈ, ਉਹ ਤੁਸੀਂ 4 ਇੰਚ ਤੋਂ ਲੈ ਕੇ 9 ਇੰਚ ਤੱਕ ਇਹਨੂੰ ਕਿਤੇ ਵੀ ਐਡਜਸਟ ਕਰ ਸਕਦੇ
ਵੀ ਆਪਣੇ ਆਪ ਆਪਾਂ ਐਡਜਸਟ ਕਰ ਸਕਦੇ?
ਹਾਂ, ਇਹਦੀ ਐਡਜਸਟਮੈਂਟ ਕਰ ਸਕਦੇ। ਜਿਵੇਂ ਹੁਣ ਆਪਾਂ 26 ਲਾਉਣੀ ਹੈ, ਉਹ ਥੋੜੀ ਸੰਘਣੀ ਲੱਗਦੀ ਹੈ।
ਸੰਘਣੀ ਲੱਗਦੀ ਹੈ।
ਕੋਈ ਬਾਸਮਤੀ ਲਾਉਣੀ ਹੈ ਜਾਂ ਕੋਈ ਹੋਰ ਲਾਉਣੀ ਹੈ, ਥੋੜੀਆਂ ਕਈ ਛਿੱਦੀਆਂ ਵੀ ਲਾਉਣੀਆਂ ਪੈ ਜਾਂਦੀਆਂ ਨੇ।
ਹਾਂਜੀ, ਹਾਂਜੀ।
ਉਹ ਤੁਸੀਂ ਜਿੱਥੇ ਮਰਜ਼ੀ ਐਡਜਸਟਮੈਂਟ ਕਰ ਸਕਦੇ ਹੋ।
ਠੀਕ ਹੈ, ਠੀਕ ਹੈ। ਇਹ ਕਈ ਵਾਰ ਆਪਣੇ ਪਹਿਲਾਂ ਕਿਸਾਨ ਭਰਾ ਆਪਾਂ ਵੀ ਮਿਲੇ ਇੱਕ ਦੋ ਨੂੰ।
ਹਾਂਜੀ, ਹਾਂਜੀ।
ਉਹ ਕਹਿੰਦੇ ਵੀ ਇਹਦੇ ਵਿੱਚ machine ਦੇ ਵਿੱਚ ਵੀ ਡੱਕਾ ਤੋੜਨ ਦੀ ਸਮੱਸਿਆ ਆਉਂਦੀ ਹੈ।
ਠੀਕ ਹੈ ਜੀ।
ਵੀ ਇਹ ਸੁਧਾਰ ਕਰਿਆ ਕੰਪਨੀ ਨੇ ਜਾਂ ਵੀ ਇਹ ਵੈਸੇ ਹੀ ਕਿਸਾਨਾਂ ਦਾ ਵੈਸੇ ਹੀ?
ਸਰ, ਇਹਦੇ 'ਚ ਕੀ ਹੈ, ਇਹਦੇ 'ਚ ਕੁਝ ਕੰਪਨੀ ਨੇ ਵੀ ਚਲੋ ਸੁਧਾਰ ਕੀਤਾ, ਜੋ ਇਹਦੀਆਂ ਪਲੇਟਾਂ ਵਗੈਰਾ ਸੀਗੀਆਂ ਉਹ ਚੇਂਜ ਹੋਈਆਂ ਨੇ।
ਹਾਂਜੀ, ਹਾਂਜੀ।
ਪਰ ਅਗਰ ਇਹਦੇ ਜਿਹੜਾ ਡੱਕੇ ਤੋੜਨ ਦੀ ਵਜ੍ਹਾ ਬਣਦਾ, ਡੱਕੇ ਤੋੜਨ ਦੀ ਵਜ੍ਹਾ ਬਣਦੀ ਹੈ ਸਾਡੀ ਥੋੜੀ ਜਿਹੀ ਮਤਲਬ ਅਣਗਹਿਲੀ।
ਠੀਕ ਹੈ ਜੀ।
ਅਗਰ ਆਪਾਂ ਸ਼ਾਮ ਨੂੰ machine ਨਾਲ ਕੰਮ ਕੀਤਾ ਤਾਂ ਸ਼ਾਮ ਨੂੰ ਇਹਦੇ ਤੇ ਪਾਣੀ ਮਾਰ ਕੇ ਇਹਨੂੰ ਖੜਾਉਣਾ ਚਾਹੀਦਾ ਹੈ।
ਠੀਕ ਹੈ, ਠੀਕ ਹੈ ਜੀ।
ਅਗਰ ਤੁਸੀਂ ਇਹਨੂੰ ਗਾਰੇ ਚੋਂ ਨਿਕਲੀ ਹੋਈ ਉਦਾਂ ਦੀ ਉਦਾਂ ਖੜਾ ਦੋਗੇ, ਹੁਣ ਦੇਖੋ ਜਿਸ ਤਰ੍ਹਾਂ ਤੁਹਾਡੇ ਸ਼ੂਟਰ ਨੇ।
ਹਾਂਜੀ। ਆਹ ਚੀਜ਼ ਦਿਖਾ ਮਾੜਾ ਜਿਹਾ।
ਇਹ ਦੇਖੋ, ਇਹ ਆਪਣੇ ਸ਼ੂਟਰ ਨੇ ਜੀ।
ਠੀਕ ਹੈ ਜੀ।
ਠੀਕ ਹੈ। ਅਗਰ ਇਹਨਾਂ ਦੇ ਨਾਲ ਇੱਥੇ ਗਾਰਾ ਫਸਿਆ ਰਹੇਗਾ, ਹਾਂਜੀ, ਤਾਂ ਇਹ ਫਿੰਗਰ ਪ੍ਰੋਪਰ ਉਹਨੂੰ ਸ਼ੂਟ ਨਹੀਂ ਕਰ ਪਾਊਗੀ।
ਠੀਕ ਹੈ ਜੀ।
ਸ਼ੂਟਰ ਹੈ, ਇਹਨੇ ਬੂਟਾ ਖਿੱਚਣਾ ਨਹੀਂ ਹੈ, ਇਹਨੇ ਬੂਟਾ ਸ਼ੂਟ ਕਰਕੇ ਮਾਰਨਾ ਜ਼ਮੀਨ ਦੇ ਵਿੱਚ।
ਠੀਕ ਹੈ ਜੀ।
ਉਹ ਬੂਟਾ ਤਾਂ ਹੀ ਕਹਿੰਦੇ ਨੇ ਪਾਣੀ ਘੱਟ ਰੱਖਿਆ ਜਾਵੇ, ਜਿੰਨਾ ਜ਼ਿਆਦਾ ਵਧੀਆ ਹੋਇਆ ਹੋਊਗਾ, ਓਨਾ ਜ਼ਿਆਦਾ ਬੂਟਾ ਇਹਦੇ ਸਹੀ ਚੱਲਦਾ।
ਹਾਂਜੀ। ਠੀਕ ਹੈ, ਠੀਕ ਹੈ ਜੀ। ਇਹ ਮੈਂ ਕਿਹਾ ਚਲੋ ਜੀ, ਪਾਣੀ ਵੀ ਮੈਂ ਦੇਖਿਆ ਕਈ ਲਾਈ ਵੀ ਆਪਣੇ ਉਰੇ ਲਵੇ ਵੀ, ਹਾਂਜੀ, ਬੰਦੇ ਲਾਉਂਦੇ ਤੇ।
ਹਾਂਜੀ, ਹਾਂਜੀ।
ਇਹ ਵੀ ਕਿੰਨਾ ਕੁ ਪਾਣੀ ਰੱਖਣਾ ਪੈਂਦਾ ਜਦ ਆਪਾਂ ਲਾਉਂਦੇ ਆ?
ਇਹਦੇ ਨਾਲ ਸਿਰਫ ਜਦੋਂ ਆਪਾਂ ਬੂਟਾ ਲਾਉਣਾ, ਕਿ ਉਹਦਾ ਬੂਟਾ ਮੰਨ ਕੇ ਚਲੋ 20 ਤੋਂ 25 ਦਿਨ ਦੇ ਵਿੱਚ ਲੱਗੇਗਾ।
ਹਾਂਜੀ, ਥੋੜ੍ਹਾ ਜਿਹਾ ਨਿਆਣਾ ਹੁੰਦਾ ਹੈ।
ਉਹ ਮੰਨ ਕੇ ਚਲੋ ਵੀ 4-5 ਇੰਚ ਦਾ ਬੂਟਾ ਹੁੰਦਾ ਉਹ ਜਿਹੜਾ ਲੱਗਣਾ ਹੁੰਦਾ, ਜਿਹੜਾ ਇਹਦੇ 'ਚ ਜ਼ਿਆਦਾ ਬੈਟਰ ਚੱਲਦਾ। ਉਹਦੇ ਨਾਲ ਪਾਣੀ ਦਾ ਸਿਰਫ ਇਹ ਹੁੰਦਾ ਵੀ ਇੱਕ ਪ੍ਰੋਪਰ ਪਾਣੀ, ਨਾ ਜ਼ਿਆਦਾ ਹੋਵੇ ਨਾ ਘੱਟ ਹੋਵੇ, ਸਿਰਫ ਇੱਕ ਗਾਰਾ ਹੋਣਾ ਚਾਹੀਦਾ ਹੈ।
ਠੀਕ ਹੈ ਜੀ।
ਜੋ ਜ਼ਿਆਦਾ, ਕਿ ਉਹਦੇ ਨਾਲ ਬੂਟੇ ਨੂੰ ਪਕੜ ਕਰਨੀ ਆਸਾਨ ਹੋ ਜਾਂਦੀ ਹੈ। ਅਗਰ ਜ਼ਿਆਦਾ ਪਾਣੀ ਹੋਊਗਾ, ਫਿਰ ਉਹ ਬੂਟਾ ਬਾਹਰ ਨਿਕਲ ਜਾਂਦਾ ਕਈ ਵਾਰ।
ਆਹੋ, ਜਿਵੇਂ ਮਾੜਾ ਮੋਟਾ ਜਿਹਾ ਪਾਣੀ ਨਾ ਵਜੋ ਜੇ।
ਹਾਂਜੀ, ਹਾਂਜੀ, ਹਾਂਜੀ।
ਗਾਰੇ ਦੇ ਵਿੱਚ ਖੜਿਆ ਪਾਣੀ ਉੱਕਣਾ ਜੇ, ਹਾਂਜੀ। ਗਾਰਾ ਭਾਲਦੀ ਆ ਇਹ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਦੂਜਾ ਮੰਨ ਕੇ ਚੱਲੋ ਜੀ, ਜਿਵੇਂ ਆਪਾਂ ਬੰਦਾ ਲਾਉਂਦਾ ਇਹਦੇ ਨਾਲ,
ਹਾਂਜੀ, ਹਾਂਜੀ।
ਤਾਂ ਉਹਨੂੰ ਮੰਨ ਕੇ ਚੱਲੋ ਵੀ ਜਿਵੇਂ ਪਾਣੀ ਹੈ, ਉਹ ਕਿੰਨੇ ਟਾਈਮ ਤੱਕ ਘੱਟ ਰੱਖਣਾ ਪੈਂਦਾ ਵੀ ਖੇਤਾਂ ਦੇ ਵਿੱਚ ਪਾਣੀ ਆਪਾਂ ਨੂੰ?
ਹਾਂਜੀ। ਪਾਣੀ ਤਕਰੀਬਨ 4 ਤੋਂ 5 ਕੁ ਦਿਨ ਦਾ ਹੀ ਫਰਕ ਪੈਂਦਾ ਜੀ, ਕੋਈ ਜ਼ਿਆਦਾ ਨਹੀਂ।
ਠੀਕ ਹੈ ਜੀ। ਉਹ ਤੋਂ ਬਾਅਦ ਤਾਂ ਵੈਸੇ ਲੈਂਥ ਕਰ ਹਾਂਜੀ, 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 ਠੀਕ ਹੈ, ਠੀਕ ਹੈ ਜੀ।
ਹਾਂ, ਉਸ ਤੋਂ ਬਾਅਦ ਫਿਰ ਬੂਟਾ ਲੈਂਥ ਕਰ ਜਾਂਦਾ।
ਤੇ ਵੀਰ ਜੀ, ਆਪਾਂ ਮੰਨ ਕੇ ਚੱਲੋ ਜੀ ਹੁਣ ਇਹ machine ਆ, ਕਿਸਾਨਾਂ ਦੀ ਜਾਗਰੂਕਤਾ ਵਾਸਤੇ ਕੋਈ ਡੈਮੋ ਡੂਮੋ ਵੀ ਇਹਦੀ ਦਿੰਦੇ ਆ ਕਰਵਾਉਣੇ ਜਾਂ ਨਹੀਂ?
ਹਾਂਜੀ। ਹਾਂ ਸਰ, ਕੰਪਨੀ ਵੱਲੋਂ ਡੈਮੋ ਵੀ ਹੋ ਜਾਂਦੀਆਂ ਨੇ।
ਠੀਕ ਹੈ, ਠੀਕ ਹੈ।
ਅਗਰ ਕਿਸੇ ਏਰੀਏ ਦੇ ਵਿੱਚ ਵਧੀਆ ਕਿਸਾਨ ਉਹ ਕਰਦੇ ਆ ਤਾਂ ਉੱਥੇ ਡੈਮੋ ਵੀ ਹੋ ਜਾਂਦੀ ਹੈ।
ਠੀਕ ਹੈ।
ਕਿੱਲਾ 2 ਕਿੱਲੇ ਦੀ ਡੈਮੋ ਵੀ ਕਰਕੇ ਦਿਖਾਉਂਦੇ ਨੇ। ਵੈਸੇ ਹੁਣ ਤਾਂ ਸਰ ਤਕਰੀਬਨ ਲਾ ਲਓ ਵੀ ਕੋਵਿਡ ਟਾਈਮ ਦੇ ਵਿੱਚ ਕਾਫੀ ਮਸ਼ੀਨਾਂ ਸੇਲ ਹੋਈਆਂ ਸੀਗੀਆਂ।
ਹਾਂਜੀ, ਹਾਂਜੀ।
ਲੋਕਾਂ ਨੂੰ ਇਹਦੇ ਬਾਰੇ ਪਤਾ ਲੱਗ ਏ ਗਿਆ।
ਪਤਾ ਲੱਗ
ਝਾੜ ਦਾ ਵੀ ਫਰਕ ਪੈ ਰਿਹਾ, ਲੇਬਰ ਤੋਂ ਵੀ ਛੁਟਕਾਰਾ ਹੋ ਰਿਹਾ ਹੈ।
ਸਹੀ ਗੱਲ ਹੈ ਜੀ।
ਉਹ ਚੀਜ਼ ਹੈ।
ਇੱਕ ਤਾਂ ਇਹ ਹੈ ਵੀ ਇਹਦੇ ਲਾਈਨਾਂ ਦੇ ਵਿੱਚ ਲਾਉਣੀ ਹੈ।
ਹਾਂਜੀ।
ਇੱਕ ਡੱਕਾ ਸਹੀ ਪ੍ਰੋਪਰ ਲਾਈਨ ਆਪਣਾ ਦੂਰੀ ਤੇ ਲੱਗਦਾ ਹੈ।
ਹਾਂਜੀ, ਹਾਂਜੀ।
ਆਪਣਾ ਹੁਣ ਇਹਦੇ ਪਰ ਆਪਾਂ ਜਿਵੇਂ ਤੁਹਾਨੂੰ ਦੱਸਿਆ ਹੈ।
ਹਾਂਜੀ, ਹਾਂਜੀ।
ਵੀ ਆਪਣਾ 4 ਇੰਚ ਤੋਂ ਲੈ ਕੇ 9 ਇੰਚ ਤੱਕ ਆਪਾਂ ਲਾ ਸਕਦੇ ਹਾਂ।
ਹਾਂਜੀ।
ਕੁਝ ਜਿਵੇਂ ਆਪਣੇ ਜਿਹੜੇ ਮਜ਼ਦੂਰ ਨੇ ਆਪਾਂ ਲਵਾਉਣੇ ਆ।
ਹਾਂਜੀ।
ਉਹ ਜੇ ਆਪਾਂ ਇਹਨੂੰ ਸਿੱਧੀ ਸਿੱਧੀ ਲਾ 3 ਕਿਲੋ ਬੀਜ ਮਸਾਂ ਲਾਉਂਦੇ ਨੇ ਉਹ।
ਹਾਂਜੀ।
ਇਹਦੇ ਨਾਲ ਜੇ ਆਪਾਂ ਚਾਹੀਏ ਵੀ 4 ਕਿਲੋ ਬੀਜ ਵੀ ਆਪਾਂ ਲਾ ਸਕਦੇ ਹਾਂ।
ਹਾਂਜੀ, ਲਾ ਸਕਦੇ ਹਾਂ ਸਰ। ਇਹਦੇ ਨਾਲ ਦੇਖੋ, ਉਹਨਾਂ ਨੇ ਇੱਕ ਸਿੰਗਲ ਡੱਕਾ ਲਾਉਣਾ ਹੈ।
ਹਾਂਜੀ।
ਉਹ ਜਿਹੜਾ ਪਨੀਰੀ ਦਾ ਡੱਕਾ ਵੀ ਲੱਗਣਾ, ਉਹਨੂੰ ਆਪਾਂ ਪਨੀਰੀ ਨਹੀਂ ਕਹਿ ਸਕਦੇ, ਉਹ ਇੱਕ ਕਿਸਮ ਦਾ ਬੂਟਾ ਤਿਆਰ ਹੋ ਜਾਂਦਾ ਜਿਹੜਾ ਆਪਾਂ ਹੱਥਾਂ ਨਾਲ ਲਾਉਣਾ।
ਸਹੀ ਗੱਲ ਹੈ ਜੀ।
ਉਹ ਤਕਰੀਬਨ ਬੂਟਾ 1 ਫੁੱਟ ਤੱਕ ਵੀ ਚਲਾ ਜਾਂਦਾ ਹੈ।
ਚਲਾ ਜਾਂਦਾ ਜੀ।
ਹੁਣ ਇੱਕ ਛੋਟੇ ਬੂਟੇ ਨੂੰ ਗਰੋਥ ਕਰਨੀ ਆਸਾਨ ਹੁੰਦੀ ਹੈ, ਬੜੇ ਨੂੰ ਸੁੱਕ ਕੇ ਤੁਰਨਾ ਥੋੜਾ ਟਾਈਮ ਲੱਗਦਾ ਉਸ ਚੀਜ਼।
ਟਾਈਮ ਲੱਗਦਾ, ਸਹੀ ਗੱਲ।
ਫਿਰ ਇਹਨੇ ਜਿਹੜੇ ਲਾਈਨਾਂ ਲਾਉਣੀਆਂ ਨੇ, ਤੁਹਾਡੀ ਜੀਰੀ ਲਾਉਣੀ ਹੈ, ਉਹ ਬਿਲਕੁਲ ਲਾਈਨਾਂ ਦੇ ਵਿੱਚ ਜਾਏਗੀ। ਕੱਲ੍ਹ ਨੂੰ ਤੁਹਾਨੂੰ ਵੱਡੇ ਮਸ਼ੀਨਾਂ ਨਾਲ, ਤੁਹਾਨੂੰ ਪੰਪ ਵੱਡੇ ਇਸ ਟਾਈਮ ਆ ਗਏ ਨੇ ਮਾਰਕੀਟ ਦੇ ਵਿੱਚ, ਉਹਨਾਂ ਨਾਲ ਸਪਰੇਅ ਕਰਵਾਉਣੀ ਹੈ ਤਾਂ ਕੋਈ ਬੂਟਾ ਟੁੱਟਣ ਦਾ ਖਤਰਾ ਨਹੀਂ ਹੈ।
ਠੀਕ ਹੈ।
ਲਾਈਨਾਂ ਦੇ ਵਿੱਚ ਪ੍ਰੋਪਰ ਸਪਰੇਅ ਹੋ ਸਕਦੀ ਹੈ ਇਹਦੇ ਨਾਲ।
ਠੀਕ ਹੈ, ਠੀਕ ਹੈ।
ਬੂਟੇ ਦੀ ਜੜ ਨੂੰ ਪ੍ਰੋਪਰ ਹਵਾ ਪੈਂਦੀ ਹੈ, ਜਿਹਦੇ ਕਰਕੇ ਬੂਟੇ ਦੀ ਗਰੋਥ ਜ਼ਿਆਦਾ ਰਹਿੰਦੀ ਹੈ।
ਕਿਵੇਂ ਇਹ ਜਾਣਕਾਰੀ ਦਿਓ ਵੀਰੇ, ਜਿਵੇਂ ਕੋਈ ਆਪਣਾ ਭਰਾ ਹੈ, ਕਿਸਾਨ ਭਰਾ।
ਹਾਂਜੀ, ਹਾਂਜੀ।
ਜੇ ਕੋਈ machine ਨੂੰ ਲੈਣਾ ਚਾਹੁੰਦਾ ਹੈ।
ਹਾਂਜੀ।
ਸਭ ਤੋਂ ਬੜੀ ਇਹਦੇ ਵਿੱਚ ਕੀ ਦਿੱਕਤ ਆਉਂਦੀ ਆ ਕਿਸਾਨਾਂ ਨੂੰ? ਪਨੀਰੀ ਬੀਜਣ ਵੇਲੇ ਆਉਂਦੀ ਹੈ।
ਹਾਂਜੀ।
ਕਿਉਂਕਿ ਦੇਖੋ, ਬੰਦਾ ਚਲਾ ਵੀ ਲਊਗਾ।
ਹਾਂਜੀ।
ਆਪਣਾ ਪਾਣੀ ਵੀ ਸਹੀ ਰੱਖ ਕੇ ਖੇਤ ਦੇ ਵਿੱਚ ਬੀਜ ਵੀ ਲਊਗਾ ਇਹਦੇ ਨਾਲ।
ਹਾਂਜੀ, ਹਾਂਜੀ।
ਜਦੋਂ ਆਪਾਂ machine ਦਿੰਦੇ ਹਾਂ ਆਪਾਂ, ਤਾਂ ਉਹਦੇ ਵਿੱਚ ਉਹਨੂੰ ਪੂਰੀ ਕਿਸਾਨ ਨੂੰ ਵੀ ਇਹ ਵੀ ਟ੍ਰੇਨਿੰਗ ਦਿੱਤੀ ਜਾਊਗੀ ਵੀ ਕਿਵੇਂ ਪਨੀਰੀ ਬੀਜਣੀ ਹੈ, ਕਿੰਨਾ ਬੀਜ ਪਾਉਣਾ ਹੈ, ਇਹ ਰੱਖ ਰਖਾਵ ਕਰਨਾ ਪਨੀਰੀ ਦਾ।
ਹਾਂਜੀ, ਹਾਂਜੀ। ਜਦੋਂ ਕਿਸਾਨ ਨੇ ਪਨੀਰੀ ਬੀਜਣੀ ਹੈ ਸਰ, ਬੰਦਾ machine ਲੈਣ ਦੀ ਸੋਚਦਾ ਹੈ, ਪਨੀਰੀ ਤੋਂ ਸਾਰੇ ਬੰਦੇ ਇਸ ਟਾਈਮ ਥੋੜਾ ਜਿਹਾ ਡਰਦੇ ਆ।
ਹਾਂਜੀ, ਹਾਂਜੀ, ਸਹੀ ਗੱਲ ਹੈ।
ਅਗਰ ਪਨੀਰੀ ਬੀਜਣ ਲਈ ਕਿਸਾਨ ਅੱਗੇ ਆਉਂਦੇ ਨੇ ਤਾਂ ਕੰਪਨੀ ਖੁਦ ਸਪੋਰਟ ਕਰਵਾ ਕੇ ਪਨੀਰੀ ਬਿਜਵਾ ਕੇ ਆਉਂਦੀ ਹੈ।
ਮਤਲਬ ਵੀ
ਪ੍ਰੋਪਰ ਕਸਟਮਰ ਨੂੰ ਅਵੇਅਰ ਕੀਤਾ ਜਾਂਦਾ ਹੈ।
ਠੀਕ ਹੈ।
ਉਹਦੇ ਹੱਥੀਂ ਕੰਮ ਕਰਾ ਕੇ ਉਹਦੇ ਹੱਥੀਂ ਪਨੀਰੀ ਬਿਜਵਾਈ ਜਾਂਦੀ ਹੈ ਵੀ ਤਾਂ ਕਿ ਉਹਨੂੰ ਅਗਲੇ ਸਾਲ ਤੋਂ ਕਿਸੇ ਤੇ ਡਿਪੈਂਡ ਨਾ ਹੋਣਾ ਪਵੇ।
ਮਤਲਬ ਜਾਨਵਰ ਕੰਪਨੀ ਤੋਂ ਟੈਕਨੀਸ਼ੀਅਨ ਕੰਪਨੀ ਦੇ ਨਾਲ
ਕੰਪਨੀ ਵੱਲੋਂ, ਕੰਪਨੀ ਦਾ ਪ੍ਰੋਪਰ ਜੋ ਸਰਵਿਸ ਇੰਜੀਨੀਅਰ ਆਊਗਾ ਜੀ, ਜੋ ਫੀਲਡ ਦਾ ਇੰਜੀਨੀਅਰ ਹੈ, ਉਹ ਹੋਏਗਾ, ਪਲੱਸ ਡੀਲਰਸ਼ਿਪ ਦੇ ਬੰਦੇ ਹੋਣਗੇ। ਪੌਦ ਸਾਰੀ ਬਿਜਵਾ ਕੇ ਕਸਟਮਰ ਦੀ ਫੇਰ ਉਹ ਤਸੱਲੀ ਕਰਾ ਕੇ ਫੇਰ।
ਫਿਰ ਆਉਣਗੇ। ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਉਹਦੀ ਪੌਦ ਤੇ ਵੀ ਨਿਗਰਾਨੀ ਰੱਖੀ ਜਾਂਦੀ ਹੈ।
ਠੀਕ ਹੈ।
ਬੰਦਾ ਫਿਰ ਵੀ ਜਾ ਕੇ ਦੇਖਦਾ ਵੀ ਕੱਲ੍ਹ ਨੂੰ ਕੋਈ ਪੌਦ ਦੇ ਵਿੱਚ ਕਿਤੇ ਪਾਣੀ ਘੱਟ ਵੱਧ ਲੱਗਦਾ ਹੋਵੇ, ਉੱਚੀ ਨੀਵੀਂ ਜਗ੍ਹਾ ਦਾ ਫਰਕ ਪੈਂਦਾ ਹੋਵੇ, ਉਹ ਚੀਜ਼ਾਂ ਦੀ ਐਡਜਸਟਮੈਂਟ।
ਪਾਣੀ ਘੱਟ ਵੱਧ ਲੱਗ ਜਾਏ। ਹਾਂਜੀ। ਵੀ ਪਨੀਰੀ ਤੇ ਵੀ ਮਤਲਬ ਪ੍ਰੋਪਰ ਨਿਗਾਹ ਰੱਖੀ ਜਾਂਦੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਫਿਰ ਕਿੰਨਾ ਕੁ ਤੇਲ ਪੂਰਾ ਖਾ ਜਾਂਦੀ ਹੈ ਕਿੱਲੇ ਦੇ ਵਿੱਚ ਇਹ?
ਸਰ, ਇਹ ਕਿੱਲੇ ਦੇ ਵਿੱਚ ਤਕਰੀਬਨ 1.5 ਤੋਂ 2 ਲੀਟਰ ਤੇਲ ਖਾਂਦੀ ਹੈ ਜੀ।
ਇਹ ਪੈਟਰੋਲ ਤੇ ਚੱਲਦੀ ਹੈ, ਡੀਜ਼ਲ ਤੇ ਜੀ?
ਇਹ ਡੀਜ਼ਲ ਤੇ ਸਰ।
ਡੀਜ਼ਲ ਤੇ। ਹਾਂ। ਠੀਕ ਹੈ, ਠੀਕ ਹੈ ਜੀ। ਉਹ ਦੂਜੀ?
ਜਿਹੜੀ ਛੋਟੀਆਂ ਮਸ਼ੀਨਾਂ ਨੇ ਜੀ, ਉਹ ਆਪਣੀਆਂ ਪੈਟਰੋਲ ਇੰਜਨ 'ਚ ਹੁੰਦੀਆਂ।
ਉਹ ਪੈਟਰੋਲ ਇੰਜਨ ਦੇ ਵਿੱਚ ਹੁੰਦੀਆਂ ਨੇ।
ਪੈਟਰੋਲ ਇੰਜਨ ਦੇ ਵਿੱਚ ਹੁੰਦੀਆਂ ਨੇ ਜੀ।
ਤੇ ਵੀਰ ਜੀ, ਕਿੰਨੇ ਕੁ ਟਾਈਮ ਦੇ ਵਿੱਚ ਕਿੱਲਾ ਬੀਜ ਦਿੰਦੀ ਹੈ ਇਹ ਜੀ?
ਜਿਹੜੀ ਸਰ ਇਹ ਵੱਡੀ ਮਸ਼ੀਨ ਹੈ ਰਾਈਡ ਔਨ ਆਪਣੀ, ਇਹ ਤਕਰੀਬਨ ਮੰਨ ਕੇ ਚਲੋ ਵੀ ਅਗਰ ਜ਼ਿਮੀਂਦਾਰ ਬੜੇ ਆਰਾਮ ਨਾਲ ਕੋਈ ਬਿਨਾਂ ਕਾਹਲੀ ਮਚਾਏ ਆਪਣਾ ਕੰਮ ਕਰਦਾ ਹੈ, ਤਾਂ ਸ਼ਾਮ ਨੂੰ 10 ਤੋਂ 12 ਕਿੱਲੇ ਬੜੇ ਆਰਾਮ ਨਾਲ ਲਾ ਦਿੰਦਾ ਹੈ।
ਹਾਂਜੀ। ਹਾਂਜੀ ਹਾਂਜੀ। 10 ਤੋਂ 12 ਏਕੜ ਬੰਦਾ ਲਾ ਸਕਦਾ ਹੈ।
10 ਤੋਂ 12 ਏਕੜ ਦਾ ਕੰਮ ਬੰਦਾ ਆਰਾਮ ਨਾਲ ਕਰ ਦਿੰਦਾ ਹੈ।
ਠੀਕ ਹੈ, ਠੀਕ ਹੈ ਜੀ। ਤੇ ਕਿੰਨੇ ਕੁ ਦੀ ਪੈ ਜਾਂਦੀ ਹੈ ਜੀ ਇਹ machine ਜੀ, ਕੀਮਤ ਕਿੰਨੀ ਕੁ ਦੱਸ ਸਕਦੇ ਹੋ?
ਇਹ ਸਰ ਕੀਮਤ ਇਹਦੀ ਤਾਂ ਚਲੋ ਮੌਕੇ ਤੇ ਹੋ ਜਾਂਦੀ ਹੈ, ਵੈਸੇ ਜੋ ਕੰਪਨੀ ਦਾ MRP ਹੈ ਉਹ 14,65,000 ਰੁਪਏ ਮਸ਼ੀਨ ਦਾ MRP ਹੈ, ਪਰ ਇਹ ਸਬਸਿਡੀ ਬੇਸ ਹੈ।
14,65,000। ਠੀਕ ਹੈ ਜੀ।
ਇਹਦੇ ਤੇ ਗਵਰਨਮੈਂਟ ਦੀ ਸਬਸਿਡੀ ਵੀ ਆਉਂਦੀ ਹੈ।
ਇਹਦੇ ਕੋਲ ਸਬਸਿਡੀ ਆਉਂਦੀ ਜੀ ਕਿੰਨੇ ਪਰਸੈਂਟ?
4 ਲੱਖ, 4 ਲੱਖ ਰੁਪਏ ਗਵਰਨਮੈਂਟ ਦੀ ਸਬਸਿਡੀ ਹੈ ਜੀ ਇਹ ਵੱਡੀ ਮਸ਼ੀਨ।
ਮੈਂ ਚਲੋ 10 ਲੱਖ ਦੇ।
ਹਾਂਜੀ ਹਾਂਜੀ ਹਾਂਜੀ। ਇੱਕ ਸੀਜ਼ਨ ਦੇ ਵਿੱਚ ਕਸਟਮਰ ਨੂੰ ਮਸ਼ੀਨ ਫ੍ਰੀ ਹੋ ਜਾਂਦੀ ਹੈ ਜੀ, ਅਗਰ ਆਪਾਂ ਲੇਬਰ ਦੇ ਖਰਚੇ ਦੇ ਬੱਚਤ ਦੇਖ ਲਈਏ।
ਤੇ ਇੱਕ ਸੀਜ਼ਨ। ਹਾਂਜੀ ਹਾਂਜੀ। ਆਹੋ, ਜੇ ਮੰਨ ਕੇ ਚਲੋ ਵੀ ਜਿਵੇਂ ਆਪਣੇ ਲਵੇ ਲਾਉਣੇ ਕਿਸਾਨ ਭਾਈਚਾਰੇ ਨੇ, ਉਹ ਚਲੋ ਸਾਥ ਦੇਣ ਵੀ ਇਹਦੇ ਵੱਲੋਂ ਬਚਾਉਣ, ਫਿਰ ਬੰਦੇ ਕੋਲ ਵੀ ਕੋਈ ਬੜੀ ਗੱਲ ਨਹੀਂ ਹੈਗੀ ਵੀ ਇੱਕ ਸੀਜ਼ਨ ਵੀ।
ਹਾਂਜੀ। ਨਹੀਂ, ਕਈ ਕਸਟਮਰ ਐਸੇ ਹੈਗੇ ਨੇ ਜੀ ਜਿਨ੍ਹਾਂ ਨੇ ਮਤਲਬ ਪੌਦ ਵੀ ਆਪ ਬੀਜੀ ਹੋਈ ਹੈ, ਆਪਣੇ ਖੇਤ ਦੇ ਵਿੱਚ ਪੌਦ ਬੀਜਦੇ ਨੇ।
ਠੀਕ ਹੈ ਜੀ।
ਜ਼ਿਮੀਂਦਾਰ ਤੋਂ ਪੌਦ ਦੇ ਪੈਸੇ ਲੈ ਲੈਂਦੇ ਆ ਉਹ, ਪੁੱਛ ਕੇ ਉਹਨੂੰ ਵੀ ਤੇਰਾ ਕਿਹੜਾ ਬੀਜ ਬੀਜਣਾ ਹੈ, ਜਿਹੜਾ ਵੀ ਕਰਨਾ ਹੈ ਉਹਦਾ ਜਾਂਦੇ ਨੇ, ਪੌਦ ਵੀ ਆਪ ਬੀਜ ਲੈਂਦੇ ਨੇ, ਅੱਗੇ ਬੀਜ ਕੇ ਵੀ ਉਹਨਾਂ ਨੇ ਕਿਰਾਏ ਦੇ ਕੰਮ ਪੱਖੋਂ ਵਧੀਆ ਇਨਕਮ ਵਾਲਾ ਸਾਧਨ ਹੈ।
ਹਾਂਜੀ ਹਾਂਜੀ, ਐਵੇਂ ਵੀ ਹੋ ਜਾਂਦਾ। ਹਾਂਜੀ, ਦੇਖੋ ਜੇ ਕੋਈ machine ਲੈ ਕੇ ਜਾਂਦਾ ਹੈ, ਮੰਨ ਕੇ ਚਲੋ ਵੀ ਸਬਸਿਡੀ ਉਹਨੂੰ ਆ ਜਾਂਦੀ ਹੈ, 10 ਲੱਖ ਰੁਪਏ ਲਾਉਂਦਾ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਜੇ ਚਲੋ ਉਹ ਲੇਬਰ ਰੱਖ ਕੇ 5-4 ਕਿੱਲੇ ਆਪਣੇ ਉਹਦੇ ਬੀਜ ਲੂਗਾ ਪੌਦੇ, ਅੱਗੋਂ ਸਾਈ ਪਾਲ ਕੇ ਆਪ ਜੇ ਜਾ ਕੇ ਪਨੀਰੀ ਦੇ ਮੁੱਲ ਲਾ ਕੇ ਆਉਂਦਾ ਏ, ਤਾਂ ਮੈਨੂੰ ਲੱਗਦਾ ਵੀ ਇੱਕ ਸੀਜ਼ਨ ਦੇ ਵਿੱਚ ਇਹ ਆਰਾਮ ਨਾਲ।
ਹਾਂਜੀ। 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 ਬੜੇ ਆਰਾਮ ਨਾਲ ਫ੍ਰੀ ਹੋ ਜਾਂਦੀ ਹੈ, ਬੜੇ ਆਰਾਮ ਨਾਲ ਸੀਜ਼ਨ ਫ੍ਰੀ ਕਰਕੇ ਵੀ ਬੰਦਾ ਦੋ ਪੈਸੇ ਕਮਾਏਗਾ, ਅਗਰ ਪੌਦ ਖੁਦ ਬੀਜ ਕੇ ਬੰਦਾ ਹਿੰਮਤ ਮਾਰ ਸਕਦਾ ਹੈ।
ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਕਿਉਂ ਜ਼ਿਮੀਂਦਾਰ ਪੌਦ ਤੋਂ ਹੀ ਡਰਦਾ ਹੈ, ਜ਼ਿਮੀਂਦਾਰ ਨੇ ਤਾਂ ਲੇਬਰ ਤੋਂ ਵੀ ਲਵਾਉਣੀ ਹੈ, ਇਹਨਾਂ ਤੋਂ ਵੀ ਲਵਾਉਣੀ ਹੈ।
ਬਹੁਤ ਹੀ ਡਰਦਾ ਹੈ। ਹਾਂਜੀ ਹਾਂਜੀ। ਸਹੀ ਗੱਲ ਹੈ ਜੀ।
ਨਾਲੇ ਲੇਬਰ ਨਾਲੋਂ ਇਹ ਤਕਰੀਬਨ ਅੱਧੇ ਰੇਟ ਤੇ ਵੀ ਬੰਦਾ ਕੰਮ ਕਰਦਾ ਤਾਂ ਵੀ ਚਾਰ ਪੈਸੇ ਚੰਗੇ ਕਮਾ ਸਕਦਾ ਜੀ।
ਤਾਂ ਵੀ ਚਾਰ ਫੇਰ ਚੰਗੇ ਸਬਜ਼ੀ ਹੈ। ਤੇ ਫਿਰ ਇਹਦਾ ਜਿਹੜੀ ਛੋਟੀ ਹੈ, ਇਹਦਾ ਕੀ ਪ੍ਰੋਸੀਜਰ ਹੈ ਜੀ?
ਸਰ ਇਹ ਦੋ ਤਰ੍ਹਾਂ ਚ ਆਉਂਦੀ ਹੈ, ਇੱਕ ਇਹ 6 ਲਾਈਨਾਂ ਦੇ ਵਿੱਚ ਆਉਂਦੀ ਹੈ, ਇਹ ਪਿੱਛੇ ਫੜ ਕੇ ਤੁਰਨਾ ਪੈਂਦਾ ਮਸ਼ੀਨ ਨੂੰ।
ਹਾਂਜੀ। ਠੀਕ ਹੈ ਜੀ। ਇਹ ਤੁਰਨਾ ਪੈਂਦਾ ਜੀ। ਵੈਸੇ ਚੱਲਦੀ ਤਾਂ ਮੈਨੂੰ ਆਪੇ ਹੋਊ ਮੇਰੇ ਹਿਸਾਬ ਨਾਲ, ਹਨਾ ਜੀ?
ਹਾਂਜੀ ਹਾਂ, ਇਹ ਚੱਲੇਗੀ ਆਪੇ ਜੀ। ਇਹ ਵੀ 6 ਲਾਈਨਾਂ ਲਾਉਂਦੀ ਹੈ, ਉਸੇ ਤਰ੍ਹਾਂ ਹੀ ਸ਼ੂਟਰ ਇਹਦੇ ਨੇ ਜੀ ਸਾਰੇ ਲੱਗੇ ਹੋਏ।
ਠੀਕ ਹੈ ਜੀ।
ਇਹ ਪੈਟਰੋਲ ਇੰਜਣ ਦੇ ਵਿੱਚ ਮਸ਼ੀਨ ਹੈ।
ਇਹ ਪੈਟਰੋਲ ਇੰਜਨ ਦੇ ਵਿੱਚ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਦੇਖੋ ਅਗਰ ਦਿਖਾ ਦਿਆ, ਕਈ ਵਾਰ ਭਰਾ ਸੋਚਦੇ ਨੇ ਵੀ।
ਇਹ ਮਸ਼ੀਨਾਂ ਕਸਟਮਰ ਦੀਆਂ ਨੇ ਜਿਹੜੀਆਂ ਹੁਣ ਮਤਲਬ ਸੀਜ਼ਨ ਤੋਂ ਪਹਿਲਾਂ ਹੁਣ ਰਿਪੇਅਰ ਹੋਈਆਂ ਨੇ, ਇਹਨਾਂ ਦੀ ਸਰਵਿਸ ਹੋਈ ਹੈ, ਸਰਵਿਸ ਹੋਣ ਤੋਂ ਬਾਅਦ ਇਹ ਕਸਟਮਰ ਨੂੰ ਖੜੇ ਪ੍ਰੋਪਰ ਆਪਣੇ ਕੋਲੇ ਮਕੈਨਿਕ ਨੇ ਸਾਰੇ, ਸਰਵਿਸ ਦੇ ਰਿਗਾਰਡਿੰਗ ਸਰਵਿਸ ਪੱਖੋਂ ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ, ਠੀਕ ਹੈ। ਠੀਕ ਹੈ। ਇਹਦੇ ਵਿੱਚ ਵੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਵੈਸੇ ਇਹਦੇ ਵਿੱਚ ਕਈ ਭਰਾ ਸੋਚਦੇ ਹੋਣਗੇ ਵੀ ਖਾਲੀ ਜ਼ੋਰ ਲੱਗਦਾ ਹੋਊਗਾ ਚਲਾਉਣ ਨੂੰ, ਕਿਉਂਕਿ ਜ਼ੋਰ ਨਹੀਂ ਲੱਗਦਾ ਹੈਗਾ। ਦੇਖੋ ਇਹਨੇ ਚੱਲੀ ਆਪੇ ਜਾਣਾ, ਬਸ ਬੰਦੇ ਨੇ ਫੜ ਕੇ ਜੋ ਤੁਰਨਾ ਹੀ ਹੁੰਦਾ ਜੀ।
ਹਾਂ, ਬਸ ਇਹਦਾ ਇਹਦੇ ਪਿੱਛੇ, ਹਾਂ, ਇਹਦੇ ਪਿੱਛੇ ਫੜ ਕੇ ਤੁਰਨਾ ਹੀ ਹੈ ਜੀ ਬਸ।
ਹਾਂ, ਕਿਉਂਕਿ ਮੋੜ ਤੇ ਮੋੜਨੀ ਪੈਂਦੇ ਜਾ ਕੇ ਉੱਥੇ ਜਾ ਕੇ।
ਲਾਈਨਾਂ ਦੀ ਅਲਾਈਨਮੈਂਟ ਵਾਸਤੇ ਸਾਰਾ ਕੁਝ ਲੱਗਿਆ ਹੋਇਆ ਜੀ, ਜਿੱਥੇ ਤੋਂ ਲਾਈਨ ਰਹਿਣੀ ਹੈ ਸਾਰਾ ਕੁਝ ਹੋਣਾ, ਹਰ ਇੱਕ ਚੀਜ਼ ਲਾਈ ਹੋਈ ਹੈ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਇਹ ਕਿੰਨਾ ਕੰਮ ਕਰ ਦਿੰਦੀ ਹੈ ਜੀ ਦਿਹਾੜੀ ਦੇ ਵਿੱਚ ਜੀ?
ਇਹ ਸਰ ਜਿਹੜੀ 6 ਲਾਈਨਾਂ ਵਾਲੀ ਮਸ਼ੀਨ ਹੈ, ਇਹ ਤਕਰੀਬਨ 5 ਤੋਂ 6 ਏਕੜ ਦਿਨ ਦੇ ਵਿੱਚ ਕੱਢ ਲੈਂਦੀ ਹੈ।
ਹਾਂਜੀ।
ਅਗਰ ਬੰਦਾ ਪਿੱਛੇ ਤੁਰਨ ਦੀ ਹਿੰਮਤ ਰੱਖਦਾ ਹੋਵੇ।
ਜੇ ਬੰਦਾ ਪੰਜ ਵੀ, ਦੋ ਬੰਦੇ ਵੀ ਕੰਮ ਕਰਦੇ ਹੋਣ, ਪੰਜ ਵੀ ਜਾਵੇ ਤਾਂ ਵੀ ਮੇਰੇ
ਹਾਂਜੀ ਹਾਂਜੀ, ਸਰ, ਅਗਰ ਇਹ machine 4 ਕਿੱਲੇ ਵੀ ਇੱਕ ਦਿਨ ਦੇ ਵਿੱਚ ਲਾਉਂਦੀ ਹੈ ਬੜੇ ਆਰਾਮ ਨਾਲ, ਤਾਂ ਵੀ ਲੇਬਰ ਨਾਲੋਂ ਜ਼ਿਆਦਾ ਬੈਨੀਫਿਟ 'ਚ ਹੈ। ਤੁਹਾਡੇ ਲੇਬਰ ਦੇ 10 ਬੰਦੇ ਅਗਰ ਲੱਗੇ ਹੋਏ ਨੇ ਨਾ, ਤਾਂ ਉਹ 4 ਕਿੱਲੇ ਲਾਉਂਦੇ ਨਹੀਂ ਹੈਗੇ।
ਲਾਉਂਦੇ ਨਹੀਂ ਹੈਗੇ, ਸਹੀ ਗੱਲ ਹੈ ਜੀ।
ਉਹ 2 ਕਿੱਲੇ ਦੇ ਵਿੱਚ ਸ਼ਾਮ ਤੱਕ 2 ਕਿੱਲੇ।
ਮਤਲਬ ਜੇ 20 ਬੰਦੇ ਨੇ ਤਾਂ ਇਹਦੇ ਜਾ ਕੇ ਬਰਾਬਰ ਕੰਮ ਕਰਨਗੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਤੇ ਫਿਰ ਇਹ ਕਿੰਨਾ ਤੇਲ ਤੂਲ ਖਾਂਦੀ ਜੀ?
ਇਹ ਸਰ ਖਾਂਦੀ ਹੈ ਤਕਰੀਬਨ, ਮੰਨ ਕੇ ਚਲੋ 5 ਏਕੜ ਦੇ ਵਿੱਚ ਤੇਲ ਖਾਏਗੀ ਇਹ 1.5 ਕੁ ਲੀਟਰ।
ਠੀਕ ਹੈ, ਠੀਕ ਹੈ ਜੀ।
ਇਹਦੇ ਪੈਟਰੋਲ ਇੰਜਣ ਹੈ, ਕੋਈ ਸਰਵਿਸ ਦੀ ਜ਼ਿਆਦਾ ਕਾਸਟ ਨਹੀਂ ਇਹਦੀ ਆਉਂਦੀ।
ਠੀਕ ਹੈ ਜੀ।
ਬਿਲਕੁਲ ਸਹੀ ਸਿਸਟਮ ਹੈ ਸਾਰਾ ਇਹਦਾ ਚੱਲਣ ਵਾਲਾ।
ਫਿਰ ਜੀ ਇਹਦੀ ਕਿੰਨੀ ਕੀਮਤ ਪੈਂਦੀ ਹੈ?
ਇਹ ਸਰ ਪੈਂਦੀ ਹੈ 4 ਲੱਖ ਰੁਪਏ ਦੀ machine ਹੈ।
ਇਹਦੀ ਵੀ ਸਬਸਿਡੀ ਆਉਂਦੀ ਹੈ?
ਇਹਦੇ ਉੱਪਰ 1,30,000 ਰੁਪਏ ਦੇ ਕਰੀਬ ਸਬਸਿਡੀ ਹੈ।
ਜਿਵੇਂ ਕਹਿੰਦੇ ਵੀ 270 ਦੇ ਵਿੱਚ।
ਹਾਂਜੀ, 1,30,000 ਰੁਪਏ ਦੇ ਵਿੱਚ ਇਹਦੀ ਸਬਸਿਡੀ ਹੈ।
ਠੀਕ ਹੈ, ਠੀਕ ਹੈ।
ਅਗਰ ਲੇਡੀਜ਼ ਦੇ ਨਾਮ ਤੇ ਹੁੰਦੀ ਹੈ ਤਾਂ ਸਬਸਿਡੀ ਥੋੜ੍ਹੀ ਜਿਹੀ ਵੱਧ ਹੈ ਗਵਰਨਮੈਂਟ ਵੱਲੋਂ।
ਠੀਕ ਹੈ, ਫਿਰ
ਉਹ ਜੋ ਉਹਦੇ ਸ਼ਾਇਦ 1.5 ਤੱਕ ਵੀ ਚਲੀ ਜਾਂਦੀ ਹੈ।
1.5 ਤੱਕ ਚਲੀ ਜਾਂਦੀ ਹੈ।
ਉਹ 1.5 ਲੱਖ ਵੀ ਚਲੀ ਜਾਂਦੀ ਹੈ।
ਇਹ ਮੰਨ ਕੇ ਚਲੋ ਜਿਵੇਂ ਆਪਾਂ ਮਸ਼ੀਨਾਂ ਦੇ ਦਿੱਤੀਆਂ ਜੀ।
ਹਾਂਜੀ।
ਦੇਖੋ ਬਾਹਰਲਾ ਬ੍ਰਾਂਡ ਆ।
ਹਾਂਜੀ।
ਕਈ ਮੇਰੇ ਭਰਾ ਨੂੰ ਐਂ ਹੁੰਦਾ, ਕਿਸਾਨਾਂ ਨੂੰ ਵੀ ਕੱਲ੍ਹ ਨੂੰ machine ਤਾਂ ਆਪਾਂ ਲਿਆਂਦੀ, ਵੀ ਕੱਲ੍ਹ ਨੂੰ ਸਰਵਿਸ ਪਤਾ ਨਹੀਂ ਮਿਲੂ ਖਣੀ ਨਾ, ਜੇ ਕੋਈ ਤਕਨੀਕੀ ਖਰਾਬੀ ਆਉਂਦੀ ਹੈ, ਤਾਂ ਇਹਦੇ ਵਾਸਤੇ ਆਪਣੇ ਕੋਲ ਇਹਦੇ ਤਕਨੀਸ਼ੀਅਨ ਇੰਜੀਨੀਅਰ ਹੈਗੇ ਜਿਹੜੇ ਵੀ?
ਹਾਂਜੀ ਹਾਂਜੀ, ਪ੍ਰੋਪਰ ਸਾਡੇ ਕੋਲ ਇਹਦੇ ਚਾਰ ਟੈਕਨੀਸ਼ੀਅਨ ਨੇ ਜੀ।
ਠੀਕ ਹੈ ਜੀ।
ਇਹ ਰੱਖੇ ਹੋਏ ਨੇ, ਫੁੱਲ ਕੰਪਨੀ ਵੱਲੋਂ ਟ੍ਰੇਨਡ ਹੁੰਦੇ ਨੇ।
ਠੀਕ ਹੈ।
ਨਾਲ ਕੰਪਨੀ ਵੱਲੋਂ ਵੀ ਸਾਨੂੰ ਦੋ ਮਕੈਨਿਕ ਮਿਲਦੇ ਆ ਸੀਜ਼ਨ ਟਾਈਮ ਦੇ ਵਿੱਚ।
ਠੀਕ ਹੈ, ਠੀਕ ਹੈ।
ਕਿਉਂ ਸੀਜ਼ਨ ਦੇ ਵਿੱਚ ਕਿਸੇ ਪਾਸੇ ਵੀ ਜਾਣਾ ਆਉਣਾ ਪੈਂਦਾ, ਉਸ ਟਾਈਮ ਭੱਜ ਦੌੜ ਹੁੰਦੀ ਹੈ।
ਠੀਕ ਹੈ।
ਉਹ ਫਿਰ ਟਾਈਮ ਟੂ ਟਾਈਮ ਪਹੁੰਚਣਾ ਪੈਂਦਾ ਹਰ ਇੱਕ ਕੋਲ।
ਠੀਕ ਹੈ।
ਸਰਵਿਸ ਪੱਖੋਂ ਕਦੇ ਕੋਈ ਪ੍ਰੋਬਲਮ ਨਹੀਂ ਆਏਗੀ।
ਕੋਈ ਦਿੱਕਤ ਨਹੀਂ ਆਊਗੀ।
ਕੋਈ ਦਿੱਕਤ ਨਹੀਂ ਆਊਗੀ, ਸਰਵਿਸ ਪੱਖੋਂ ਪ੍ਰੋਬਲਮ ਨਹੀਂ ਆਏਗੀ, ਕੋਈ ਸਪੇਅਰ ਪਾਰਟ ਦੀ ਪ੍ਰੋਬਲਮ ਨਹੀਂ ਆਏਗੀ।
ਠੀਕ ਹੈ, ਠੀਕ ਹੈ ਜੀ। ਵੀ ਸਪੇਅਰ ਪਾਰਟ ਸਾਰਾ ਆਪਣੇ ਕੋਲ ਅਵੇਲੇਬਲ ਹੈ?
ਹਾਂਜੀ ਹਾਂਜੀ, ਆਪਣੇ ਕੋਲੇ ਹੁਣ ਤੁਸੀਂ ਲਾ ਲਓ ਵੀ ਇਹ 2018 ਤੋਂ ਏਜੰਸੀ ਚੱਲਦੀ ਆ ਰਹੀ ਹੈ।
ਠੀਕ ਹੈ, ਠੀਕ ਹੈ ਜੀ। ਤੇ ਹੋਰ ਆਪਾਂ ਕੀ ਕੰਮ ਕਰਦੇ ਜੀ ਉਰੇ?
ਆਪਣੇ ਕੋਲੇ ਸਰ ਬੇਲਰ ਦਾ ਹੋ ਗਿਆ।
ਠੀਕ ਹੈ ਜੀ।
FR ਦੀਆਂ ਮਸ਼ੀਨਾਂ ਹੋ ਗਈਆਂ, ਜਿਹੜੀਆਂ ਸਾਈਲੇਜ ਦੀਆਂ ਮਸ਼ੀਨਾਂ ਨੇ, ਆਪਣੇ ਨਿਊ ਹਾਲੈਂਡ ਦੀਆਂ ਸਿੰਗਲ ਰੋ ਮਸ਼ੀਨਾਂ ਆਉਂਦੀਆਂ ਨੇ, ਟੂ ਰੋ ਆਉਂਦੀਆਂ ਨੇ, ਫੋਰ ਰੋ ਆਉਂਦੀਆਂ ਨੇ।
ਠੀਕ ਹੈ ਜੀ।
ਇਹ ਮਸ਼ੀਨਾਂ ਸਾਰੀਆਂ ਆਪਣੇ ਕੋਲ ਨੇ ਜੀ। ਨਿਊਮੈਟਿਕ ਪਲਾਂਟਰ ਹੋ ਗਏ, ਮੱਕੀ ਬੀਜਣ ਵਾਲੇ ਪਲਾਂਟਰ, ਆਪਣੇ ਹਾਲੈਂਡ ਦੇ ਜਿੰਨੇ ਕ੍ਰੌਪ ਸੋਲੂਸ਼ਨ ਦੇ ਪ੍ਰੋਡਕਟ ਨੇ ਸਾਰੇ ਆਪਣੇ ਕੋਲ ਹੈਗੇ ਜੀ।
ਬਾਕੀ ਆਪਾਂ ਵੀਰ ਹੋਰਾਂ ਦੀ ਜਿਹੜੀ ਮੱਕੀ ਬੀਜ ਦੀ ਚਾਰ ਪਾਉਣ ਵਾਲੀ machine ਆ, ਉਹਦੇ ਆਪਾਂ ਜਲਦੀ ਤੁਹਾਡੇ ਕੋਲ ਵੀਡੀਓ ਲੈ ਕੇ ਆਵਾਂਗੇ। ਚੱਲ ਰਹੀ ਹੈ ਜੀ ਕੋਈ ਆਪਣੇ ਉਰੇ?
ਆਪਣੇ ਨਾਭੇ ਚੱਲ ਰਹੀ ਹੈ ਜੀ ਇਸ ਟਾਈਮ।
ਠੀਕ ਹੈ, ਠੀਕ ਹੈ।
ਹੁਣੇ ਤਕਰੀਬਨ ਹਫ਼ਤਾ ਹੀ ਹੋਇਆ ਸੀ ਉਹਨਾਂ ਨੂੰ machine ਦਿੱਤੀ ਹੈ ਪਾਰਟੀ ਨੂੰ, ਸਿੰਗਲ ਰੋ machine ਦਿੱਤੀ ਹੈ। ਸਿੰਗਲ ਰੋ machine ਵਾਸਤੇ 50 HP tractor comfortable ਹੈ ਤੁਹਾਡਾ।
ਠੀਕ ਹੈ, ਠੀਕ ਹੈ।
ਕੋਈ ਪ੍ਰੋਬਲਮ, 50 ਤੋਂ 55 HP tractor comfortable ਹੈ, ਕੋਈ ਜ਼ਿਆਦਾ ਖਰਚਾ ਨਹੀਂ ਹੈ।
ਉਹਦੀ ਵੀ ਆਪਾਂ ਕੋਸ਼ਿਸ਼ ਕਰਾਂਗੇ ਵੀਡੀਓ ਪਾਉਣ ਦੀ।
ਹਾਂਜੀ ਹਾਂਜੀ।
ਬਾਕੀ ਵੀਰ ਜੀ ਆਪਣੇ ਕੰਟੈਕਟ ਨੰਬਰ ਬੋਲ ਦਿਓ ਆਪਣੇ ਚੈਨਲ ਤੇ।
ਸਰ, ਸਾਡੀ ਏਜੰਸੀ ਦਾ ਦੋ ਨੰਬਰ ਚੱਲ ਰਹੇ ਆ ਇਸ ਟਾਈਮ, 9878093330, ਇਹ ਬਲਵੰਤ ਸਿੰਘ ਜੀ ਜੋ ਮਾਲਕ ਨੇ ਕੰਪਨੀ ਦੇ। ਦੂਸਰਾ ਨੰਬਰ ਮੇਰੇ ਕੋਲ ਚੱਲਦਾ ਹੈ, 8729093397, 8729093397। ਇਹ ਸਾਡੀ ਕੰਪਨੀ ਦੇ ਨੰਬਰ ਨੇ। ਕੋਈ ਇਨਕੁਆਇਰੀ ਚਾਹੀਦੀ ਹੋਵੇ, ਕੋਈ ਸਾਡੇ ਵੱਲੋਂ ਹੈਲਪ ਚਾਹੀਦੀ ਹੋਵੇ, ਅਸੀਂ ਹਰ ਵਕਤ ਹਾਜ਼ਰ ਹਾਂ ਸਰ।
ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਨੇ ਆਪਾਂ ਨੂੰ ਕੀਮਤੀ ਸਮਾਂ ਦਿੱਤਾ।
ਬਹੁਤ ਬਹੁਤ ਸ਼ੁਕਰੀਆ ਸਰ। ਠੀਕ ਹੈ ਸਰ।
ਹਾਂਜੀ ਵੀਰੋ, ਇਹ ਸੀ ਬਾਈ ਜੀ ਜਿਨ੍ਹਾਂ ਨੇ ਆਪਾਂ ਨੂੰ ਯਾਨਮਾਰ ਦੀਆਂ ਝੋਨਾ ਲਾਉਣ ਵਾਲੀਆਂ ਮਸ਼ੀਨਾਂ ਦੀ ਸਾਰੀ ਜਾਣਕਾਰੀ ਦਿੱਤੀ ਵੀ ਕਿਵੇਂ ਪ੍ਰੋਸੀਜਰ ਆ, ਕਿਵੇਂ ਪੌਦ ਬੀਜਦੀ ਹੈ, ਕਿੰਨਾ ਟਾਈਮ 'ਚ ਕਿੱਦਾਂ ਲਾਉਂਦੀ ਹੈ, ਲਾਹੇਵੰਦ ਕਿਸਾਨਾਂ ਵਾਸਤੇ ਹੈਗੀ ਜਾਂ ਨਹੀਂ, ਸਾਰਾ ਕੁਛ ਆਪਾਂ ਨੂੰ ਬਰੀਕੀ ਨਾਲ ਸਮਝਾਇਆ। ਬਾਕੀ ਜ਼ਰੂਰ ਇਹ ਦੇਖੋ, ਲੈ ਕੇ ਆਪਣਾ ਕਰੋ ਕੰਮ। ਤੁਹਾਨੂੰ ਪਤਾ ਵੀ ਅੱਗੇ ਅੱਗੇ ਦੇਖੋ ਜੀ, ਲੇਬਰ ਤਾਂ ਆਮ ਮਿਲਣੀ ਨਹੀਂ ਹੈ।
ਹਾਂਜੀ ਹਾਂਜੀ।
ਕਿਉਂਕਿ ਜਿਹੜਾ ਆਪਣਾ ਸਰਕਲ ਚੱਲ ਰਿਹਾ ਹੈ ਗੌਰਮੈਂਟ ਦਾ ਵੀ, ਮੈਨੂੰ ਲੱਗਦਾ ਵੀ 2-4 ਸਾਲ ਮਸਾਂ ਪੰਜਾਬ ਦੇ ਵਿੱਚ ਤੇ ਨਾ ਲੇਬਰ ਆ ਜਾਵੇ।
ਨਹੀਂ, ਲੇਬਰ ਦੀ ਦਿਨੋਂ ਦਿਨ ਘਾਟ ਹੁੰਦੀ ਜਾ ਰਹੀ ਹੈ।
ਹਾਂ, ਘਾਟ ਹੁੰਦੀ ਜਾ ਰਹੀ ਹੈ।
ਘਾਟ ਹੁੰਦੀ ਜਾ ਰਹੀ ਹੈ।
ਕਿਉਂਕਿ ਜ਼ਰੂਰ ਇਹ ਇੱਧਰ ਨੂੰ ਹੋ, ਕਿਉਂਕਿ ਆਪਾਂ ਨੂੰ ਹੋਣਾ ਤਾਂ ਪੈਣਾ ਹੀ ਹੈ, ਹੁਣ ਨਹੀਂ ਹੋ ਜਾਈਏ ਤਾਂ 2-4 ਸਾਲ ਬਾਅਦ। ਲਓ ਮੌਕਾ ਬਾਈ ਉਹਨਾਂ ਨੂੰ ਜ਼ਰੂਰ। ਬਾਕੀ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਜ਼ਰੂਰ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਆਪਣੇ ਇੰਸਟਾਗ੍ਰਾਮ ਪੇਜ ਨੂੰ ਜ਼ਰੂਰ ਫੋਲੋ ਕਰੋ, ਕਿਉਂਕਿ ਉੱਥੇ ਵੀ ਆਪਾਂ ਵਧੀਆ ਵਧੀਆ ਸ਼ਾਰਟ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਬਾਕੀ ਕਰੋ ਜੀ ਲਾਈਕ, ਸ਼ੇਅਰ ਐਂਡ ਕਮੈਂਟ। ਧੰਨਵਾਦ ਜੀ।